ਭਾਈ ਸੈਦਾ ਜਿਹਦਾ ਕੰਮ ਸੀ ਗੁਰਮੁਖੋ ਆਪਣੇ ਦਸੇ ਨੋਹਾਂ ਦੀ ਕਿਰਤ ਕਮਾਈ, ਸਾਰਾ ਦਿਨ ਮਿਹਨਤ ਕਰਨਾ, ਦਰਿਆ ਤੇ ਬੇੜੀ ਦਾ ਕੰਮ ਕਰਦਾ ਹੁੰਦਾ ਸੀ। ਜੋ ਰਾਹੀ ਆਉਣਾ ਉਹਨੂੰ ਦਰਿਆ ਪਾਰ ਕਰਵਾ ਦੇਣਾ, ਜੋ ਮਿਲਦਾ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਨਾ। ਅਨੰਦਪੁਰ ਸਾਹਿਬ ਵਿਖੇ ਸੰਗਤ ਨੇ ਜਾਣਾ, ਉਸ ਦਰਿਆ ਨੂੰ ਪਾਰ ਕਰਕੇ ਸੈਦੇ ਮਲਾਹ ਦੀ ਬੇੜੀ 'ਚ ਬੈਠ ਕੇ ਜਾਣਾ ਸੰਗਤ ਨੇ। ਤੇ ਸੰਗਤ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸਿਫਤ ਕਰਨੀ। ਅੱਜ ਵਾਲਾ ਮਾਹੌਲ ਨਹੀਂ, ਗੱਡੀਆਂ ਵਿੱਚ ਜਾਂਦੇ ਆ, ਗਾਣੇ ਲਾ ਕੇ ਐਰਾ ਵਗੈਰਾ ਹੋਟਲਾਂ ਵਿੱਚ ਜਾ ਕੇ ਅਸੀਂ ਬੈਠ ਜਾਂਦੇ ਆ। ਤੀਰਥਾਂ ਤੇ ਜਾ ਕੇ ਪਹਿਲਾਂ ਗੁਰੂ ਨੂੰ ਚੇਤੇ, ਤੀਰਥ ਨਾਵਣ ਜਾਓ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਜਿੰਨੀ ਯਾਤਰਾ ਹੁੰਦੀ ਸੀ ਰਾਹ ਦੇ ਵਿੱਚ ਗੁਰੂ ਦੀਆਂ ਹੀ ਗੱਲਾਂ ਕਰਨੀਆਂ ਗੁਰਮੁਖੋ। ਸੰਗਤ ਨੇ ਕਹਿੰਦੇ ਸਤਿਗੁਰੂ ਜੀ ਦੀ ਸਿਫਤ ਕਰਨੀ, ਉਸਤਤ ਕਰਨੀ ਤੇ ਸੈਦੇ ਮਲਾਹ ਨੇ ਆਪਣੇ ਕੰਨਾਂ ਦੇ ਨਾਲ ਸੁਣਨਾ। ਸੰਗਤ ਨੇ ਆਖਣਿਆ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਗਰੀਬ ਨਿਵਾਜ ਨੇ, ਗਰੀਬਾਂ ਨੂੰ ਨਿਵਾਜਣ ਵਾਲੇ ਨੇ, ਜਿਨ੍ਹਾਂ ਕੋਲ ਮਨ ਦੀ ਗਰੀਬੀ ਹੈ, ਜਿਹੜੇ ਆਪਣੇ ਆਪ ਨੂੰ ਆਪਸ ਕੋ ਜੋ ਜਾਣੈ ਨੀਚਾ ਸੋ ਗਨੀਐ ਸਭ ਤੇ ਉੱਚਾ, ਜਿਨ੍ਹਾਂ ਦੇ ਅੰਦਰ ਨਿਮਰਤਾ ਹੈ ਗੁਰਮੁਖੋ। ਸੈਦੇ ਮਲਾਹ ਨੇ ਕੰਨਾਂ ਨਾਲ ਸੁਣਨਾ ਵੀ ਮਹਾਰਾਜ ਗਰੀਬਾਂ ਨੂੰ ਨਿਵਾਜਣ ਵਾਲੇ ਨੇ, ਜਿਨ੍ਹਾਂ ਕੋਲ ਮਨ ਦੀ ਗਰੀਬੀ ਹੈ। ਧਨ ਕਰਕੇ ਅਸੀਂ ਅਮੀਰ ਹੋਈਏ, ਸਾਡੇ ਕੋਲ ਧਨ ਹੋਵੇ, ਦੌਲਤ ਹੋਵੇ, ਪਰ ਮਨ ਗਰੀਬ ਹੋਣਾ ਚਾਹੀਦਾ ਸਾਡਾ। ਸਿੱਖਾਂ ਦਾ ਮਨ ਨੀਵਾ ਤੇ ਮੱਤ ਉੱਚੀ। ਤੇਰੀ ਸੋਚਣੀ ਬਹੁਤ ਉੱਚੀ ਹੋਣੀ ਚਾਹੀਦੀ ਹੈ, ਸਾਫ਼ ਸੁਥਰੀ ਹੋਣੀ ਚਾਹੀਦੀ ਹੈ। ਉਸ ਬੇੜੀ ਦੇ ਮਲਾਹ ਨੇ ਅਰਜ਼ ਕੀਤੀ, ਹੇ ਦਾਤਾ ਕਲੰਗੀਆਂ ਵਾਲੇ ਪ੍ਰੀਤਮ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਤੁਸੀਂ ਜਾਣਦੇ ਹੋ ਦਾਤਾ, ਮੇਰਾ ਇੱਕ ਦਿਨ ਵੀ ਜੇ ਕੰਮ ਨਾ ਕੀਤਾ ਮੇਰੇ ਘਰ ਦਾ ਗੁਜ਼ਾਰਾ, ਮੈਨੂੰ ਰੋਟੀ ਰਸੀਬ ਨਹੀਂ ਹੋਣੀ, ਪਰ ਸਤਿਗੁਰੂ ਜੀ ਮੈਂ ਆ ਨਹੀਂ ਸਕਦਾ, ਕਿਰਪਾ ਕਰੋ। ਮੇਰਾ ਮਨ ਲੋਚੈ ਗੁਰਦਰਸ਼ਨ ਤਾਈ, ਬਿਲਪ ਕਰੇ ਚਾਤ੍ਰਿਕ ਕੀ ਨਿਆਈ। ਇਹਨਾਂ ਅੱਖੀਆਂ ਨੂੰ ਤੁਹਾਡੇ ਦਰਸ਼ਨਾਂ ਦੀ, ਦੀਦਾਰ ਦੀ ਤਾਂਘ ਹੈ ਮਹਾਰਾਜ।
ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਦੀ ਬਾਣੀ ਦੇ ਬਚਨ ਨੇ ਗੁਰਮੁਖੋ, ਨਾਨਕ ਘਰ ਬੈਠਿਆਂ ਸੌ ਪਾਈਐ ਜੇ ਨੀਅਤ ਰਾਸ ਕਰੇ। ਆਪਣੇ ਮਨ ਦੇ ਨਾਲ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੂੰ ਯਾਦ ਕੀਤਾ ਸੈਦੇ ਮਲਾਹ ਨੇ। ਆਪਣਾ ਅੰਦਰ ਟਿਕਾ ਕੇ ਸਤਿਗੁਰੂ ਨੂੰ ਯਾਦ ਕਰਨਾ, ਨਾਲੇ ਬੇੜੀ ਚਲਾਉਣੀ। ਇੱਕ ਦਿਨ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਫਿਰ ਸਿੰਘਾਂ ਨੂੰ ਕਹਿਣ ਲੱਗੇ, ਚਲੋ ਵੀ ਦਰਿਆ ਦੀ ਸੈਰ ਕਰਕੇ ਆਉਣਾ। ਮਹਾਰਾਜ ਕਹਿੰਦੇ ਤੁਰੇ ਜਾਂਦੇ ਨੇ, ਬੜੇ ਬੇੜੀਆਂ ਵਾਲੇ ਹੋਰ ਸਨ, ਵੇਖਦੇ ਨੇ ਵੀ ਮਹਾਰਾਜ ਆਪ ਚੱਲ ਕੇ ਆਏ ਨੇ ਅੱਜ, ਦੁਨੀਆ ਨੂੰ ਤਾਰਨ ਵਾਲੇ, ਦੁਨੀਆ ਦੇ ਮਲਾਹ, ਇਸ ਭਵਜਲ ਸੰਸਾਰ ਨੂੰ ਪਾਰਨ ਕਰ ਪਾਰ ਕਰਨ ਵਾਲੇ। ਬੇਅੰਤ ਸਿੰਘਾਂ ਦੇ ਨਾਲ, ਜਥੇ ਦੇ ਨਾਲ ਸਤਿਗੁਰੂ ਜੀ ਕਹਿੰਦੇ ਉਹ ਸੈਦੇ ਮਲਾਹ ਦੀ ਬੇੜੀ ਵਿੱਚ ਜਾ ਕੇ ਬੈਠ ਕੇ, ਲੈ ਸੈਦਿਆ, ਪਿਆਰ ਨਾਲ ਕਹਿਣ ਲੱਗੇ, ਚੱਲ ਸਾਨੂੰ ਇਹ ਸਤਲੁਜ ਦਰਿਆ ਦੀ ਸੈਰ ਕਰਵਾ, ਅਸੀਂ ਦਰਿਆ ਵੇਖਣਾ ਹੈ ਅਸੀਂ। ਹੈਰਾਨ ਹੋਇਆ ਕਹਿੰਦੇ ਸੈਦਾ ਮਲਾਹ ਵੀ ਮਹਾਰਾਜ ਤੁਸੀਂ ਸੱਚਮੁੱਚ ਹੀ ਗਰੀਬ ਨਿਵਾਜ ਹੋ, ਸੁਣਿਆ ਸੀ ਕਦੇ। ਇਹਨਾਂ ਕਹਿੰਦੇ ਮਨ ਨੂੰ ਚਾਅ ਚੜਿਆ ਗੁਰਮੁਖੋ ਸੈਦੇ ਮਲਾਹ ਨੂੰ, ਸ਼ੁੱਧ ਬੁੱਧ ਸਭ ਕਹਿੰਦੇ ਭੁੱਲ ਗਈ। ਮਹਾਰਾਜ ਨੂੰ ਦਰਿਆ ਦੇ ਵਿੱਚ ਕਦੇ ਉਸ ਕਿਨਾਰੇ ਕਦੇ ਉਸ ਕਿਨਾਰੇ, ਇਸ ਤਰ੍ਹਾਂ ਕਹਿੰਦੇ ਉਸਨੇ ਸੈਰ ਕਰਵਾਈ। ਇਤਿਹਾਸ ਸਾਡਾ ਕਹਿੰਦਾ ਗੁਰਮੁਖੋ, ਸਵੇਰ ਤੋਂ ਲੈ ਕੇ ਸ਼ਾਮ ਤੱਕ ਸੈਦੇ ਮਲਾਹ ਨੇ ਮਹਾਰਾਜ ਨੂੰ ਸਾਰਾ ਸਤਲੁਜ ਦਰਿਆ ਦੀ ਸੈਰ ਕਰਵਾਈ। ਆਖੋ ਸਤਨਾਮ। ਕਿਉਂਕਿ ਅੰਦਰ ਪਿਆਰ ਸੀ ਨਾ, ਰੰਗਿਆ ਹੋਇਆ ਸੀ ਮਨ। ਰੰਗ ਲਾਗਤ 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 ਹੈ, ਭਉ ਭਾਗਤ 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 ਹੈ। ਜਦੋਂ ਸ਼ਾਮ ਹੋਈ ਮਹਾਰਾਜ ਕਹਿਣ ਲੱਗੇ, ਸੈਦਿਆ ਲੈ ਵੀ ਹੁਣ ਸਾਨੂੰ ਇੱਕ ਕਿਨਾਰੇ ਤੇ ਤਾਰ ਦੇ ਅਸੀਂ। ਤੇ ਸੈਦਾ ਮਲਾਹ ਕਹਿਣ ਲੱਗਿਆ, ਮਹਾਰਾਜ ਜੇ ਤੁਹਾਨੂੰ ਪਾਰ ਲਾ ਦਿੱਤਾ ਤੇ ਤੁਸੀਂ ਚਲੇ ਜਾਓਗੇ। ਮਹਾਰਾਜ ਕਹਿਣ ਲੱਗੇ ਲੱਗੇ ਨਹੀਂ ਸੈਦਿਆ, ਸਵੇਰ ਦੇ ਆਏ ਆਂ ਤੇਰੀ ਬੇੜੀ ਵਿੱਚ ਬੈਠੇ ਆ, ਚੱਲ ਸਾਨੂੰ ਹੁਣ ਪਰਲੇ ਕਿਨਾਰੇ ਤੇ ਪਾਰ ਤਾਰ ਦੇ ਸਾਨੂੰ। ਸੈਦੇ ਨੇ ਕਹਿੰਦੇ ਬੇੜੀ ਨੂੰ ਕਿਨਾਰੇ ਤੇ ਲਾਇਆ, ਮਹਾਰਾਜ ਉਤਰੇ।
ਮਹਾਰਾਜ ਕਹਿਣ ਲੱਗੇ ਸਿੰਘਾਂ ਨੂੰ ਵੀ, ਸਿੰਘੋ, ਮੋਹਰਾਂ ਭਰ ਕੇ, ਖਜ਼ਾਨਾ ਭਰ ਕੇ ਸੈਦੇ ਮਲਾਹ ਨੂੰ ਦੇ ਦਿਓ, ਇਹਨੂੰ ਕਿਰਾਇਆ ਦੇ ਦਿਓ। ਸਾਰਾ ਦਿਨ ਇਹਨੇ ਹੋਰ ਕੋਈ ਕੰਮ ਨਹੀਂ ਕੀਤਾ, ਇਹਨੇ ਸਾਨੂੰ ਦਰਿਆ ਦੀ ਸੈਰ ਕਰਵਾਈ ਹੈ, ਸਾਰਾ ਦਰਿਆ ਵਿਖਾਇਆ ਇਸਨੇ ਸਾਨੂੰ, ਇਹਨੂੰ ਖਜ਼ਾਨਾ ਦੇ ਦਿਓ ਬਈ, ਇਸ ਮਾਇਆ ਦੇ ਦਿਓ। ਜਦੋਂ ਮਾਇਆ ਦੇਣ ਲੱਗੇ, ਸੈਦਾ ਮਲਾਹ ਕਹਿਣ ਲੱਗਿਆ, ਮਹਾਰਾਜ, ਇੱਕ ਭਰਾ ਦੂਸਰੇ ਭਰਾ ਤੋਂ ਪੈਸੇ ਲੈਂਦਾ ਸੋਹਣਾ ਨਹੀਂ ਲੱਗਦਾ। ਮਹਾਰਾਜ ਕਹਿਣ ਲੱਗੇ, ਸੈਦਿਆ, ਅਸੀਂ ਪਹਿਲੀ ਵਾਰ ਆਪਾਂ ਮਿਲੇ ਆ, ਭਰਾ ਕਿਸ ਤਰ੍ਹਾਂ ਹੋਏ ਆਪਾਂ? ਕਿਉਂਕਿ ਅੰਦਰ ਜਿਹੜਾ ਦਰਦ ਸੀ ਗੁਰਮੁਖੋ, ਜਿਹੜੀ ਅੰਦਰ ਦੀ ਵੇਦਨਾ, ਹਮਰੀ ਵੇਦਨ ਤੂੰ ਜਾਣਤਾ ਸਾਹਾ, ਕਹਿੰਦੇ ਮੇਰੀ ਅੰਦਰ ਦੀ ਪੀੜਾ ਮਹਾਰਾਜ ਤੂੰ ਹੀ ਜਾਣਦਾ, ਸਾਡੇ ਅੰਦਰ ਦੇ ਦਰਦ। ਤੇ ਸੈਦਾ ਕਹਿਣ ਲੱਗਿਆ, ਮਹਾਰਾਜ, ਮੈਂ ਇੱਕ ਨਿੱਕੀ ਜਿਹੀ ਬੇੜੀ ਦਾ ਮਲਾਹ ਹਾਂ ਤੇ ਤੁਸੀਂ ਭਵਜਲ ਸੰਸਾਰ ਨੂੰ ਲੰਘਾਉਣ ਵਾਲੇ, ਤੁਸੀਂ ਵੀ ਇੱਕ ਮਲਾਹ ਹੋ। ਅੱਜ ਤੁਸੀਂ ਆਏ, ਮੈਂ ਤੁਹਾਨੂੰ ਸਾਰੇ ਦਰਿਆ ਦੀ ਸੈਰ ਕਰਵਾਈ, ਪਾਰ ਕੀਤਾ, ਪਰ ਇੱਕ ਦਿਨ ਜਿੱਦੇ ਇਸ ਸਰੀਰ ਦੇ ਵਿੱਚੋਂ ਸਵਾਸ ਮੁੱਕ ਜਾਣਗੇ, ਅੱਖਾਂ ਬੰਦ ਹੋ ਜਾਣਗੀਆਂ, ਮਹਾਰਾਜ ਮੈਂ ਆਵਾਂਗਾ, ਮੈਨੂੰ ਇਸ ਭਵਜਲ ਸੰਸਾਰ ਤੋਂ ਪਾਰ ਕਰ ਦਿਓ। ਆਖੋ ਸਤਨਾਮ। ਗੁਰਮੁਖੋ, ਜ਼ਰੂਰ ਮੰਗਿਓ ਗੁਰੂ ਤੋਂ। ਪਦਾਰਥ ਮੰਗਦੇ ਰਹਿੰਦੇ ਆ, ਪਦਾਰਥ ਆਉਂਦੇ ਰਹਿੰਦੇ ਨੇ, ਪਰ ਉਹ ਜ਼ਿੰਦਗੀ ਦਾ ਸਕੂਨ, ਜ਼ਿੰਦਗੀ ਦਾ ਆਨੰਦ, ਮਹਾਰਾਜ ਕਹਿੰਦੇ ਵੀ ਐਸਾ ਕੋਈ ਬਿਰਲਾ ਬਿਰਲਾ ਹੈ ਜਿਹੜਾ ਜ਼ਿੰਦਗੀ ਦੇ ਸਵਾਸਾਂ ਦੀ, ਉਹਨਾਂ ਆਪਣੇ ਜ਼ਿੰਦਗੀ ਦੀ, ਜੋ ਆਪਣੇ ਜਨਮ ਦੀ ਸਤਿਗੁਰੂ ਜੀ ਤੋਂ ਅੱਗੇ ਅਰਦਾਸ ਕਰਾਉਂਦਾ ਹੈ। ਸੋ ਕਹੋ ਟਲ ਗੁਰ ਸੇਵੀਐ, ਅਹਨਸ ਸਹਿਜ ਸੁਭਾਏ, ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਮਹਾਰਾਜ ਮੇਰਾ ਜਨਮ ਤੇ ਮਰਨ ਕੱਟ ਦਿਓ।